ਆਜੋ ਇਕੱਠੇ ਹੋ ਕੇ ਸਾਰੇ। ਇਤਿਹਾਸ ਯਾਦ ਰੱਖੂਗਾ ਆਪਾਂ ਨੂੰ ਜੇ ਆਪਾਂ ਇਸ ਸੰਕਟ ਚੋਂ ਪੰਜਾਬ ਨੂੰ ਜਿੰਨਾ ਜਲਦੀ ਕੱਢ ਲਾਂਗੇ। ਤੁਹਾਡਾ ਯੋਗਦਾਨ ਵੀ ਯਾਦ ਰਹੂਗਾ ਕਿ ਕੌਣ ਸੀ ਉਸ ਵੇਲੇ ਆਪੋਜੀਸ਼ਨ 'ਚ ਬਈ, ਕੌਣ ਸੀ ਉਸ ਵੇਲੇ ਜਿਨ੍ਹਾਂ ਨੇ ਹੈਲਪ ਕੀਤੀ, ਰਿਕਾਰਡ ਤੇ ਜਾਊਗਾ ਸਾਰਾ। ਕੌਣ ਸੀ ਜਿਨ੍ਹਾਂ ਨੇ ਰੋੜੇ ਟੰਗਾਂ ਅੜਾਈਆਂ ਵਿੱਚ, ਉਹ ਵੀ ਯਾਦ ਰਹੂਗਾ ਸਾਰਾ। ਬ੍ਰਿਟਿਸ਼ ਫੌਜ ਦੇ ਵਿੱਚ ਭਾਰਤੀ ਵੀ ਬਹੁਤ ਸੀਗੇ, ਕੁਝ ਭਾਰਤੀਆਂ ਦੀ ਹੈਲਪ ਵੀ ਕਰ ਦਿੰਦੇ ਸੀ, ਕੁਝ ਐਸੇ ਸੀ ਜਿਹੜੇ ਭਾਰਤੀਆਂ ਤੇ ਜ਼ੁਲਮ ਵੀ ਕਰਦੇ ਸੀ। ਜ਼ੁਲਮ ਵਾਲਿਆਂ ਨੂੰ ਤਾਂ ਕੋਈ ਜਾਣਦਾ ਨਹੀਂ, ਜਿਹਨੇ ਰਾਜਗੁਰੂ ਨੂੰ ਕੋਲਾ ਲਿਆ ਕੇ ਦਿੱਤਾ ਸੀ ਉਹਨੂੰ ਜਾਣਦੇ ਆ ਸਾਰੇ, ਵੀ ਯਾਰ ਲਿਖ ਜਾ ਯਾਰ ਜਾਂਦੇ ਹੋਏ। ਫਾਂਸੀ ਤੋਂ ਅੱਧਾ ਘੰਟਾ ਪਹਿਲਾਂ ਉਹਨੇ ਕੋਲਾ ਮੰਗਾਇਆ ਸੀ, ਕੁਝ ਲਿਖ ਕੇ ਜਾਣਾ ਕੰਧ ਤੇ। ਉਹ ਲਿਖ ਕੇ, ਰਾਜਗੁਰੂ ਕਿਉਂਕਿ ਪੂਨਾ ਤੋਂ ਸੀ, ਹਿੰਦੀ 'ਚ ਲਿਖ ਕੇ ਗਿਆ ਸੀ, "हम भी जी सकते थे चुप रहकर, हम भी जी सकते थे चुप रहकर, हमें भी माँ बाप ने पाला था दुख सहकर।" ਇੰਨੀ ਚੀਜ਼ ਲਿਖੀ, ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ। ਉਹਨਾਂ ਦੀ ਥੋੜੀ ਬਹੁਤ ਆਤਮਾ ਦੀ ਖਿਆਲ ਹੀ ਕਰ ਲਈਏ, ਉਹਨਾਂ ਦੀ ਆਤਮਾ ਕਿਵੇਂ ਤੜਫਦੀ ਹੋਊਗੀ। ਇਹ ਵੀ ਇਹਦੇ ਵਾਸਤੇ ਅਸੀਂ ਕਰਾਇਆ ਸੀ ਆਜ਼ਾਦ, ਵੀ ਆਪਸ ਚ ਕਾਵਾਂ ਰੌਲੀ ਪਾਉਣਗੇ, ਲੜਨਗੇ, ਮੈਂ ਓਏ, ਮੈਂ ਓਏ, ਮੈਂ ਓਏ, ਤੂੰ ਓਏ। ਸੋ ਸ਼ਹੀਦਾਂ ਦੀ ਆਤਮਾ ਨੂੰ ਧਿਆਨ 'ਚ ਰੱਖ ਲਈਏ, ਗੁਰੂਆਂ ਦੀਆਂ ਪ੍ਰੇਰਨਾਵਾਂ ਨੂੰ ਧਿਆਨ 'ਚ ਰੱਖ ਲਈਏ, ਪੀਰਾਂ ਫਕੀਰਾਂ ਦੀਆਂ ਸਿੱਖਿਆਵਾਂ ਨੂੰ ਧਿਆਨ 'ਚ ਰੱਖ ਲਈਏ। ਬਰਕਤ ਵਾਲੀ ਧਰਤੀ ਹੈ, ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ। ਸੋ ਇਸ ਕਰਕੇ ਆਪਣੇ ਵੀ ਯਾਰਾਂ ਦੋਸਤਾਂ ਨਾਲ, ਆਪਣੇ ਸਾਰੇ ਕੰਟੈਕਟਸ ਜਿੰਨੇ ਵੀ ਤੁਹਾਡੇ ਨੇ ਪੰਜਾਬ ਵਾਸਤੇ, ਤੁਸੀਂ ਮੈਨੂੰ ਨਾ ਦਿਓ, ਤੁਸੀਂ ਆਪ ਆ ਜਾਓ, ਆਪ ਡਾਇਰੈਕਟ ਲਾ ਦਿਓ, ਸਾਤੋਂ ਪੁੱਛ ਲਓ ਕਿੱਥੇ ਕੀ ਚਾਹੀਦਾ।